ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਪੰਜ ਗਾਵਾਂ ਸੇਲ ਲਈ ਲੈ ਕੇ ਆਏ ਜੀ। ਤਾਜੀ ਸੂਈ, ਤੋਕੜ ਗੱਬਣਾ ਤੇ ਗੱਬਣਾ ਨੇ ਬਾਈ। ਆਓ ਪੁੱਛ ਲੈਂਦੇ ਬਾਈ ਤੁਹਾਡੇ ਡਿਟੇਲ ਅੱਜ ਵਿੱਚ। ਬਾਈ ਜੀ ਸਤਿ ਸ਼੍ਰੀ ਅਕਾਲ, ਹੋਰ ਠੀਕ ਹੋ?
ਸਤਿ ਸ਼੍ਰੀ ਅਕਾਲ ਡਾਕਟਰ।
ਵਧੀਆ।
ਹਾਂ ਹਾਂ ਵਧੀਆ ਬਾਈ।
ਨਾਮ ਤੇ ਐਡਰੈਸ ਬੋਲ ਦਿਓ।
ਨਾ ਡਾਕਟਰ ਸੋਨੂ ਆ, ਪਿੰਡ ਹਿੰਮਤਪੁਰਾ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ। ਤੇ ਨੇੜੇ ਆਪਾਂ ਨੂੰ ਪਿੰਡ ਰਹਿ ਜਾਂਦੇ ਆ, ਭਦੌੜ ਵੀ ਆ, ਨਿਹਾਲ ਸਿੰਘ ਵਾਲਾ ਵੀ ਆ ਤੇ ਮੱਝੂ ਕੇ ਬਲਾਸ।
ਨੇੜੇ ਪਿੰਡ? ਹੂੰ ਮੋਬਾਈਲ ਨੰਬਰ ਬੋਲ ਦਿਓ।
ਮੋਬਾਈਲ ਨੰਬਰ ਹੈਗਾ ਛਿਆਸੀ ਨੌ ਸੌ ਨੱਬੇ ਬਾਈ ਉਨਾਨਵੇਂ ਸੱਤ ਸੌ ਅਠਾਈ।
ਹੂੰ ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਬੈਠ ਦਿੰਦਾ, ਕਿਹੜਾ ਸੂਆ ਸੂਈ ਆ?
ਇਹ ਡਾਕਟਰ ਤੜਕੇ ਲਈ ਆਪਾਂ ਫਾਰਮ ਚੋਂ, ਮੰਨ ਕੇ ਚੱਲ ਪੰਦਰਾਂ ਸੋਲਾਂ ਕਿਲੋ ਦੁੱਧ ਤਿਆਰ ਆ, ਸੂਈ ਨੂੰ ਹੋ ਗਏ ਦਸ ਦਿਨ ਆ ਬੱਸਾ ਇਹਦਾ ਬਾਈ, ਠੀਕ ਹੈ ਨਾ।
ਠੀਕ ਆ, ਠੀਕ ਆ, ਹੂੰ
ਤੇ ਫਾਰਮ ਦੇ ਵਿੱਚੋਂ ਹੀ ਲਈ ਆਪਾਂ, ਦੁੱਧ ਦੇ ਦੂਗੀ ਵੀਹ ਕਿਲੋ ਬਾਈ ਇਹ।
ਠੀਕ ਆ ਬਾਈ, ਖੋਲ ਦੇ ਬਾਈ, ਤੋੜ ਕੇ ਦਿਖਾ ਦੇ।
ਹਾਂ
ਚਬਾਈ ਕਿਵੇਂ ਆ?
ਇੱਕ ਨੰਬਰ ਆਪਾਂ ਤਾਂ ਮਾਰ ਕੇ ਦਿਖਾਵਾਂਗੇ ਡਾਕਟਰ।
ਠੀਕ ਆ ਬਾਈ, ਫੁੱਲ ਕੱਦ ਦਾ, ਫੇਸ ਚੰਗਾ, ਕੱਦ ਵੱਡ ਚੰਗਾ, ਰੰਗ ਰੂਪ ਚੰਗਾ, ਸੂਈ ਸਵਾਈ ਆ, ਦੁੱਧ ਤੇ ਆਈ ਵੀ ਆ, ਸੋਲਾਂ ਲੀਟਰ ਦੁੱਧ ਬਾਈ ਕਹਿੰਦਾ, ਚਾਹੇ ਕੰਡੇ ਵਾਲਾ ਦੋ ਟਾਈਮ ਨਾਪ ਲਿਓ ਤਾਂ ਵੀ ਕੋਈ ਚੱਕਰ ਨਹੀਂ। ਆਰਡਰ ਕਮਾਲ ਆ ਬਾਈ।
ਬਾਕੀ ਵੱਡੀ ਹੈ ਡਾਕਟਰ।
ਹਾਂ ਫੁੱਲ ਰਾਜੀ ਆ, ਕੱਦ ਵੱਡ ਚੰਗਾ, ਰੰਗ ਰੂਪ ਚੰਗਾ, ਥਣ ਲੇਵਾ ਵੀ ਚੰਗਾ ਗਾ, ਚਵਾਈ ਵੀ ਬਾਈ ਕਹਿੰਦਾ ਚੰਗੀ ਆ। ਤੇ ਮੁੱਲ ਕੀ ਆ ਭਰਾ ਇਹਦਾ?
ਇਹਦਾ ਡਾਕਟਰ ਮੁੱਲ ਹੁਣ ਜੇ ਕਿਸੇ ਕੋਲ ਹੋਰ ਹੋਵੇ ਵੀ ਪਝੱਤਰ ਅੱਸੀ ਹਜ਼ਾਰ ਮੰਗਦਾ, ਆਪਾਂ ਪੈਂਹਠ ਹਜ਼ਾਰ ਦੀ ਦੇਣੀ ਆ ਬਸ।
ਹਾਂ ਠੀਕ ਆ ਬਾਈ, ਮੁੱਲ ਕੋਈ ਸੱਤਰ ਨਹੀਂ, ਪਝੱਤਰ ਨਹੀਂ, ਪੈਂਹਠ ਹਜ਼ਾਰ ਦੀ ਬਾਈ ਕਹਿੰਦਾ ਬੈੜ ਆ ਜਿਹੜੀ ਦੇ ਦਿਆਂਗੇ।
ਯਸ ਨੂੰ ਪੈਂਹਠ ਤੋਂ ਵੀ ਆ।
ਚੰਗੀ ਆ, ਰਾਜੀ ਆ, ਸਮੀ ਪਲੀ ਆ, ਦੁੱਧ ਵਾਕਈ ਚੰਗਾ ਪਾ ਦੂ, ਥਣ ਲੇਵਾ ਚੰਗਾ, ਆਰਡਰ ਚੰਗਾ, ਨਾੜਾ ਨੂਣਾ ਫੁੱਲ ਚੰਗੀਆਂ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਚਾਰੇ ਥਣ ਨਿਕੜਵੇਂ ਪੂਰੇ ਗੈਪ ਤੇ ਆ।
ਆਪਾਂ ਧਾਰਾ ਮਾਰ ਕੇ ਦਿਖਾ,
ਧਾਰਾਂ ਬਾਈ ਕਹਿੰਦਾ ਮਾਰ ਕੇ ਨਾ ਠੰਡੀ ਪੂਰੀ ਆ ਨਾ, ਜਿਵੇਂ ਮਰਜੀ ਬੈਠਾ ਰਹਿ।
ਪੂਰੀ ਠੰਡੀ ਸੀ ਡਾਕਟਰ,
ਲੈ ਚਵਾਈ ਚੈੱਕ ਕਰਿਓ ਬਾਈ, ਕਮਾਲ ਆ, ਚੋਣ ਬੜਾ ਚੰਗਾ ਲੱਗਿਆ ਹਨਾ। ਲੈ ਕਿਆ ਬਾਤ ਆ, ਜਿਵੇਂ ਮਰਜੀ ਧਾਰਾਂ ਮਾਰੀ ਚੱਲ, ਕੋਈ ਚੱਕਰ ਹੀ ਨਹੀਂ, ਠੰਡੀ ਠੁੰਡੀ ਫੁੱਲ ਆ ਬਾਈ।
ਇੱਕ ਨੰਬਰ ਚਵਾਈ ਹੋਊ ਡਾਕਟਰ ਲੈ। ਬਾਕੀ ਜੇ ਟਾਈਮ ਵੀ ਕਿਹੜਾ ਹੋਇਆ ਡਾਕਟਰ ਹਨਾ।
ਸਹੀ ਗੱਲ ਆ। ਅੱਗੇ ਭਰਾ ਦੋ ਨੰਬਰ,
ਇਹ ਜਰਸੀ ਆ ਡਾਕਟਰ ਪੰਜਾਬ ਵਾਲੀ, ਇੱਧਰਲੀ ਸੁੰਦੀ।
ਕਿਹੜਾ ਸੂਆ ਬਾਈ?
ਸੂਆ ਡਾਕਟਰ ਦੂਜਾ ਸੁੰਦੀ ਆ ਬਾਈ।
ਕਿੰਨੇ ਦਿਨ ਲੈਂਦੀ ਹੈ ਬਾਈ?
ਦੇਣੇ ਦੇ ਪਏ ਆ ਡਾਕਟਰ ਇਹ ਸੱਤ ਅੱਠ ਦਿਨ ਦੀ।
ਸੱਤ ਅੱਠ ਦਿਨ। ਕੀ ਰਿਕਾਰਡ ਆ ਦੁੱਧ ਦਾ ਬਾਈ?
ਹਾਂ ਸੱਤ ਦੁੱਧ ਬਈ ਰਿਕਾਰਡ ਐਵੇਂ ਝੂਠ ਜਾਣੀ ਮਾਰਨਾ ਡਾਕਟਰ, ਅਠਾਰਾਂ ਉੱਨੀ ਕਿਲੋ ਪਲੂਨ ਥੱਲੋਂ ਚੋਇਆ, ਵੀਹ ਤੋਂ ਪਾਰ ਦੁੱਧ ਕੱਢਣ ਵਾਲੀ ਆ, ਪਰ ਗਰਮੀ ਦੇ ਹਿਸਾਬ ਨਾਲ ਆਪਾਂ ਵੀਹ ਕਹਿ ਕੇ ਦੇ ਦਾਂਗੇ।
ਹਾਂ ਢਿੱਲਾਂ ਦਿਖਾ ਬਾਈ, ਢਿੱਲਾਂ ਬਹੁਤ ਪਈਆਂ ਸਾਰੀਆਂ, ਬਲ ਢਿੱਲਾਂ ਕੱਢੂ।
ਢਿੱਲਾਂ ਢੱਲਾਂ ਬਹੁਤ ਪਈਆਂ ਡਾਕਟਰ।
ਥਣ ਬੜਾ ਕਮਾਲ ਦਾ ਯਾਰ ਹਨਾ।
ਹੂੰ ਦੇਖ ਲੈ ਵੀਰ,
ਲੈ ਬਾਈ ਥਣ ਬਹੁਤ ਚੰਗਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਚਾਰੇ ਥਣ ਨਿਕਲਵੇਂ ਪੂਰੇ ਗੈਪ ਤੇ। ਦੁੱਧ ਦਾ ਰਿਕਾਰਡ ਚੰਗਾ ਦੱਸਿਆ, ਵੀਹ ਪਲੱਸ ਦੇਣ ਦੀ ਬਾਈ ਕਹਿੰਦਾ ਉਮੀਦ ਕਰਦੇ ਆ।
ਬਾਕੀ ਬੂਥੀ ਬਾਥੀ ਦੇਖ ਲੈ ਡਾਕਟਰ, ਬਹੁਤ ਚੰਗੀ ਆ, ਛੋਟਾ ਕੰਨ।
ਫੇਸ ਬੜਾ ਚੰਗਾ, ਬੋਦੀ ਬਹੁਤ ਚੰਗੀ ਆ, ਛੋਟਾ ਕੰਨ, ਰੰਗ ਰੂਪ ਚੰਗਾ, ਚਮਕ ਚਮਕ ਪੂਰੀ ਚੰਗੀ ਆ, ਤੋਰਾ ਤੋਰਾ ਵੀ ਕਮਾਲ ਆ ਬਾਈ। ਤੇ ਕੀ ਮੁੱਲ ਆ ਭਰਾ ਇਹਦਾ?
ਇਹਦਾ ਫੋਨ ਤੇ ਕਰ ਲਾਂਗੇ।
ਜਾਇਜ਼ ਹੋ?
ਹਾਂ ਜਾਇਜ਼ ਹੋਊ।
ਠੀਕ ਆ, ਮੁੱਲ ਆ ਜਿਹੜਾ ਇਹਦਾ ਫੋਨ ਤੇ ਹੋਊਗਾ, ਮੁੱਲ ਆ ਜਿਹੜਾ ਬੈਡ ਦੇ ਹਿਸਾਬ ਨਾਲ ਜਮਾ ਜਾਇਜ਼ ਹੀ ਹੋਊਗਾ ਬਾਈ। ਚਮਕ ਬਹੁਤ ਆ ਬੈਡ ਤੇ, ਬਾਕੀ ਆਰਡਰ ਦੀਆਂ ਢਿੱਲਾਂ ਦੱਸਦੀਆਂ, ਆਰਡਰ ਹੋਰ ਵੀ ਸੋਹਣਾ ਤਿਆਰ ਕਰੂ।
ਅੱਗੇ ਭਰਾ ਤਿੰਨ ਨੰਬਰ,
ਇਹ ਡਾਕਟਰ ਤੋਕੜ ਗੱਬਣ
ਕਿਹੜਾ ਸੂਆ ਬਾਈ?
ਸੂਆ ਬਈ ਦੂਜਾ ਸੂਗੀ ਹੁਣ, ਪਹਿਲਾਂ ਪਹਿਲੇ ਸੂਈ ਵੀ ਆ।
ਪਹਿਲਾ ਸੂਈ ਵੀ, ਦੂਜੇ ਵਾਸਤੇ ਗੱਭਣਾ।
ਹਾਂ, ਗੱਬਣ ਡਾਕਟਰ ਹੋ ਗਈ ਇਹ ਬਈ ਪੰਜਾਂ ਮਹੀਨਿਆਂ ਦੀ ਪੂਰੀ ਦੀ ਕਲੀਅਰ।
ਕਿੰਨੇ ਟਾਈਮ ਦੀ ਗੱਭਣਾ ਬਾਈ? ਚੈੱਕ ਪਾਸ ਆ ਬਾਈ?
ਹਾਂ, ਆਪਣੀ ਚੈੱਕ ਗਾਂ ਚੈੱਕ ਕਰਵਾ ਕੇ ਲੈ ਜਾਵੇ।
ਠੀਕ ਆ ਬਾਈ। ਦੁੱਧ ਕਿੰਨਾ ਗਾ ਹੁਣ?
ਦੁੱਧ ਡਾਕਟਰ ਆਪਾਂ ਚੋ ਕੇ ਲਿਆਏ ਸੀ ਬਾਰਾਂ ਤੇਰਾਂ ਕਿਲੋ ਦੇ ਉਹ ਵੀ ਮਸ਼ੀਨ ਤੇ।
ਹੂੰ, ਠੀਕ ਆ।
ਹੁਣ ਯਾਨੀ ਕਿ ਹੱਥੀ ਚਵਾਈ ਨਾ ਬਈ ਅੱਠ ਨੌ ਕਿਲੋ ਕੱਢਦੀ ਆ, ਮੈਂ ਝੂਠ ਮਾਰਨ ਦਾ ਕੋਈ ਫਾਇਦਾ।
ਖੋਲ ਦੇ ਬਾਈ, ਤੋਰ ਕੇ ਦਿਖਾ ਦੇ। ਕੱਦ ਚੰਗਾ, ਰਾਜੀ ਆ ਤੇ ਰੰਗ ਰੂਪ ਚੰਗਾ, ਥੋੜਾ ਕ੍ਰੋਸ ਜਿਹੇ ਚ ਆ ਗਈ ਹੈ ਨਾ।
ਹਾਂ, ਥੋੜਾ ਜਿਹਾ ਕ੍ਰਾਸ ਆਂਗਾ ਬਈ।
ਹਾਂ, ਗਰਮੀ ਬਿਲਕੁਲ ਨਹੀਂ ਮੰਨਦੀ, ਫੈਂਟ ਆ ਜਿਹੜੀ ਕਰਮ ਵਾਲੀ ਦੀ ਚੰਗੀ ਆਊਗੀ।
ਬਾਕੀ ਵਜਨ ਵਜਨ ਬਹੁਤ ਆ ਡਾਕਟਰ।
ਸਹੀ ਗੱਲ ਆ। ਮੁੱਲ ਭਰਾ ਦਾ?
ਮੁੱਲ ਇਹਦਾ ਡਾਕਟਰ ਚਾਹੇ ਪੰਜਾਹ ਕਰਾ ਲਾ, ਬਵੰਜਾ, ਪੰਤਾਲੀ ਹਜ਼ਾਰ ਦੀ ਦੇਣੀ ਹੈ।
ਮੁੱਲ ਕਰਾਉਣ ਨੂੰ ਪੰਜਾਹ ਕਰਾ ਲਓ, ਬਵੰਜਾ ਕਰਾ ਲਓ, ਪੰਤਾਲੀ ਹਜ਼ਾਰ ਦੀ ਬਾਈ ਕਹਿੰਦਾ ਬੈੜ ਦੇ ਦਿਆਂਗੇ।
ਆ ਮੂਰੇ ਸਾਂਭ ਕੇ ਵਧੀਆ ਵਿਕਦੀ ਡਾਕਟਰ, ਬਾਕੀ ਸੀਲ ਠੰਡੀ ਬਹੁਤ ਆਈ ਬਹਿ ਥੱਲੇ ਹੁਣ।
ਰਾਜੀ ਰੂਜੀ ਬਹੁਤ ਆ ਬਾਈ। ਹੂੰ, ਠੀਕ ਆ, ਜਿਵੇਂ ਮਰਜ਼ੀ ਲਾ ਹੱਥ ਲਾਈ ਚੱਲ, ਕੋਈ ਚੱਕਰ ਹੀ ਨਹੀਂ, ਕਹਿੰਦੀ ਕਰਮ ਵਾਲੀ ਕੁਛ ਨਹੀਂ। ਚਵਾਈ ਚੁਈ ਚੰਗੀ ਆ?
ਮੈਂ ਕਿਹਾ ਇੱਕ ਨੰਬਰ ਚਵਾਈ ਹੈ ਡਾਕਟਰ, ਥਣਾ ਨੂੰ ਕੋਈ ਹੱਥ ਵੀ ਨਾ ਲਾਵੇ, ਚਾਹੇ ਆਨਲਾਈਨ ਮੰਗਾ ਲੇ।
ਠੀਕ ਆ ਬਾਈ, ਬਹੁਤ ਠੀਕ ਆ ਬਾਈ। ਲੈ ਬਾਈ, ਚਾਰੇ ਥਣ ਇੱਕੋ ਜਿਹੇ ਪੂਰੇ ਗੈਪ ਤੇ, ਚਵਾਈ ਨੰਬਰ ਇੱਕ, ਠੰਡੀ ਫੁੱਲ ਆ, ਜਿਵੇਂ ਮਰਜ਼ੀ ਬੈਠਾ।
ਦੁੱਧ ਵੀ ਡਾਕਟਰ ਸੱਜਰ ਦੇ ਦੂਗੀ ਵੀਹ ਬਾਈ ਕਿਲੋ ਬਈ।
ਠੀਕ ਆ, ਫੈਂਟ ਬਹੁਤ ਚੰਗੀ ਹੁੰਦੀ ਉਹ।
ਐਂਡ ਹੁਣ ਤਾਂ ਬਥੇਰੀ ਆਉਂਦੀ ਡਾਕਟਰ।
ਠੀਕ ਆ। ਅੱਗੇ ਭਰਾ ਚਾਰ ਨੰਬਰ, ਕਿਹੜਾ ਸੂਆ,
ਇਹ ਡਾਕਟਰ ਵੀ ਦੂਜੇ ਸੂਏ ਸੁੰਦੀ ਆ, ਜਰਸੀ ਕ੍ਰਾਸ ਵੱਸੀ ਆ।
ਕਿੰਨੇ ਦਿਨ ਲੈਂਦੀ ਆ?
Then doctor ਦਾ ਹਫਤਾ ਰਹਿ ਗਿਆ ਬਈ।
ਆਰਡਰ ਦੀਆਂ ਢਿੱਲਾਂ ਦਿਖਾਓ ਬਾਈ। ਥਣ ਬੜਾ ਕਮਾਲ ਆ, ਗੁਲਾਬੀ ਥਣ, ਮੁੱਠੀ ਵਾਲਾ ਥਣ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ।
ਹਾਂ, ਡਾਕਟਰ ਦੇਖ ਸਕਦੇ ਬਹੁਤ ਸੋਹਣਾ, ਥੋੜਾ ਜਿਹਾ ਕੈਮਰੇ ਤੋਂ ਡਰੂਗੀ, ਕਿਉਂ ਕੁਛ ਨਹੀਂ ਕਹਿੰਦੀ ਹੈਗੀ।
ਖੋਲ ਦੋ ਬਾਈ। ਰੰਗ ਰੂਪ ਚੰਗਾ, ਕੱਦ ਵਿੱਡ ਚੰਗਾ, ਚੰਗੀ ਆ, ਗਰਮੀ ਘੱਟ ਮੰਨੂ, ਫੈਂਟ ਜਿਹੜੀ ਕਰਮ ਵਾਲੀ ਦੀ ਚੰਗੀ ਆਊਗੀ। ਕਿੰਨਾ ਦੁੱਧ ਦੇ ਦੂ?
ਦੁੱਧ ਡਾਕਟਰ ਵੀਹ ਕਿਲੋ ਕੱਢੂਗੀ ਬਾਈ ਇਹ, ਅਠਾਰਾਂ ਕਿਲੋ ਦਿੱਤਾ ਹੋਇਆ ਪਹਿਲਾਂ ਬੈਠ ਦਾ।
ਠੀਕ ਆ। ਹੂੰ, ਤੇ ਮੁੱਲ ਕੀ ਆ ਭਰਾ ਦਾ?
ਮੁੱਲ ਉਹੀ ਗੱਲ ਆ ਗਈ ਡਾਕਟਰ, ਸੱਠ ਨਹੀਂ ਬਾਹਠ ਨਹੀਂ, ਛਪੰਜਾ ਹਜ਼ਾਰ ਦੀ ਦੇ ਦਾਂਗੇ।
ਮੁੱਲ ਕਰਾਉਣਾ ਸੱਠ ਕਰਾ ਲਓ, ਬਾਹਠ ਕਰਾ ਲਓ, ਛਪੰਜਾ ਹਜ਼ਾਰ ਦੀ ਬੈੜ ਦੇ ਦੂੰਗਾ ਬਾਈ ਕਹਿੰਦਾ, ਵਿੱਚੋਂ ਫੇਰ ਵੀ ਮਾਨਤਾਨ ਜ਼ਰੂਰ ਹੋ ਜਾਊਗਾ।
ਬਾਕੀ ਕੱਦ ਕੁੱਦ ਦੇਖ, ਹਾਂ ਵਾਂ ਤਾਂ ਤਾਂ ਕਰਾਂਗੇ ਡਾਕਟਰ।
ਠੀਕ ਆ ਬਾਈ।
ਬਾਕੀ ਕੱਦ ਦੇਖ ਲੈ ਫੁੱਲ ਆ, ਆਈ ਨਹੀਂ ਹੈਗੀ ਕੋਈ ਛੋਟੀ ਆ।
ਹੂੰ, ਸਹੀ ਗੱਲ ਆ ਬਈ। ਤੋਰਾ ਤਾਰਾ ਚੰਗਾ, ਆਰਡਰ ਕਮਾਲ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ ਲੱਗਿਆ ਬਾਈ। ਅੱਗੇ ਬਾਈ ਲਾਸਟ ਪੰਜ ਨੰਬਰ ਟੌਪ ਬਰੀਡ, ਸਿੰਘ ਜ਼ਰੂਰ ਆ, ਬਰੀਡ ਚੰਗੀ ਆ।
ਇਹ ਸਾਹੀਵਾਲ ਕ੍ਰਾਸ ਆ ਜਾਂਦੀ ਡਾਕਟਰ, ਸਾਹੀਵਾਲ ਕਹਿ ਲਾ, ਜਰਸੀ ਕਹਿ ਲਾ, ਯਾਨੀ ਕਿ ਦੁੱਧ ਵਾਲਾ ਪੀਸ ਆ ਜਿਹਨੇ ਦੁੱਧ ਪਾਉਣ ਨੂੰ ਲੈਣੀ ਆ।
ਠੀਕ ਆ, ਸਹੀ ਗੱਲ ਆ ਬਾਈ।
ਬਾਕੀ ਠੰਡੀ ਸੀਲ ਆ, ਸੂਣ ਦੇ ਵਿੱਚ ਇਹਦੇ ਸੱਤ ਤੋਂ ਅੱਠ ਦਿਨ ਪਏ ਆ, ਦੁੱਧ ਦਊਗੀ ਬਈ ਪੱਚੀ ਛੱਬੀ ਕਿਲੋ ਇਹ।
ਹੂੰ, ਠੀਕ ਆ ਬਾਈ। ਖੋਲ ਦੋ ਬਾਈ, ਤੋਰ ਕੇ ਦਿਖਾ ਦੋ। ਪੱਚੀ ਤੋਂ ਛੱਬੀ ਲੀਟਰ ਦੁੱਧ ਦੀ ਬਾਈ ਕਹਿੰਦਾ ਉਮੀਦ ਕਰਾਂਗੇ। ਸਿੰਘ ਜ਼ਰੂਰ ਆ, ਠੰਡੀ ਆਉ।
ਹਾਂ, ਠੰਡੀ ਆ ਡਾਕਟਰ, ਮਾਰਦੀ ਮੁਰਦੀ ਨਹੀਂ ਹੈਗੀ ਸਿੰਘਾਂ।
ਠੀਕ ਆ, ਢਿੱਲਾਂ ਢੁੱਲਾਂ ਚੰਗੀਆਂ ਪਈਆਂ ਨੇ, ਫੇਸ ਬੜਾ ਚੰਗਾ।
ਇਹ ਜਿਹੜੇ ਬੰਦੇ ਤੋਂ ਲਏ ਨਾ, ਉਹ ਸਿੰਘ ਨਹੀਂ ਲਗਾਉਂਦੇ ਪਸ਼ੂਆਂ ਦੇ।
ਓਕੇ, ਤੇ ਥਣ ਲੇਵਾ ਬੜਾ ਚੰਗਾ, ਮੁੱਠੀ ਵਾਲਾ ਥਣ ਬਈ, ਹਜੇ ਕੱਚੀ ਆ, ਉਸ ਹਿਸਾਬ ਨਾਲ ਜੱਜਮੈਂਟ ਕਰ ਲਿਓ। ਆਰਡਰ ਆ ਜਿਹੜਾ ਹੋਰ ਵੀ ਸੋਹਣਾ ਤਿਆਰ ਕਰ ਲਓ। ਕੀ ਕੀ ਮੁੱਲ ਆ ਭਰਾ ਇਹਦਾ?
ਬਾਕੀ ਚਵਾਈ ਚਵਾਈ ਬਹੁਤ ਸੋਹਣੀ ਡਾਕਟਰ। ਮੁੱਲ ਉਹੀ ਗੱਲ ਨਾ ਕਰਨਾ ਪਚਵੰਜਾ ਨਾ ਸੱਠ, ਬਵੰਜਾ ਹਜ਼ਾਰ ਦੀ ਦੇਣੀ ਹੈ।
ਹੂੰ ਹੂੰ ਠੀਕ ਆ ਬਾਈ। ਮੁੱਲ ਬਾਈ ਕਹਿੰਦਾ ਬਵੰਜਾ ਹਜ਼ਾਰ ਦੀ ਦੇ ਦਾਂਗੇ, ਤਿੰਨਾਂ ਕਰਾ ਲਓ ਉਦੋਂ ਵੱਧ ਹਨਾ, ਵਿੱਚੋਂ ਛੋੜ ਛੱਪਾ ਮਾਨ ਤਾਨ ਜ਼ਰੂਰ ਹੋ ਜਾਊਗਾ।
ਛੋਟ ਕਰ ਦਾਂਗੇ ਬਵੰਜਾ ਚੋਂ।
ਢਿੱਲਾਂ ਢੁੱਲਾਂ ਬਹੁਤ ਪਈਆਂ ਨੇ। ਨਗ ਸੀਗੇ ਭਰਾ ਕੋਲੇ ਪੰਜ, ਪੰਜੀ ਦਿਖਾਤੇ। ਕਿਸੇ ਵੀਰ ਦੇ ਪੰਜਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ।